ਪਿੱਛੇ ਪਿੱਛੇ
ਤੁਸੀਂ ਐਮਡੀ ਰਹੇ ਕੋਆਪਰੇਟਿਵ ਬੈਂਕ ਦੇ,
ਮਕਾਨ ਨਹੀਂ ਜਾਂਦੇ ਸਰਕਾਰ ਦੀ।
ਜਿਹੜੇ ਤੁਸੀਂ ਸਰਕਾਰ ਦੇ ਐਮਡੀ ਰਹੇ, ਅੱਜ
ਪਿੱਛੇ ਪਿੱਛੇ ਹੋ ਜਾਓ ਨਾ ਯਾਰ,
ਸਾਨੂੰ ਸਰਕਾਰ ਦੇ ਨੁਮਾਇੰਦੇ ਦੱਸਦੇ ਤੁਸੀਂ। ਮੈਂ ਬੈਂਕ ਦਾ ਜਿਹੜਾ ਬੈਂਕ ਦੀ ਘਟਨਾ
ਬੈਂਕ ਦਾ ਰਿਕਾਰਡ ਬੈਂਕ ਦੇ ਤੁਸੀਂ ਰਹੇ ਕਿ ਨਹੀਂ ਰਹੇ?
ਪਿੱਛੇ ਕਰ ਲੋ,
ਤੁਸੀਂ ਮੁਲਾਜ਼ਮ, ਪਟਵਾਰੀ ਸਾਹਿਬ, ਤੁਸੀਂ ਮੁਲਾਜ਼ਮ ਰਹੇ ਕਿ ਨਹੀਂ ਰਹੇ?
ਕੀ ਆ ਵੀ ਨਹੀਂ ਤੁਹਾਡਾ ਇੰਟਰਸਟ ਕੀ ਆ?
ਲੋਕ ਲੁੱਟੇ ਫਿਰਦੇ, ਤੁਸੀਂ ਤਾਂ ਕੁਰਸੀਆਂ 'ਤੇ ਬੈਠ ਗਏ।
ਪਿੱਛੇ ਕਰ ਲੋ ਨਾ ਯਾਰ, ਪਿੱਛੋਂ ਹੋ ਜਾਓ। ਉਹ ਪਿੱਛੇ ਕਰ ਲੋ ਯਾਰ, ਪਿੱਛੋਂ ਕਰ ਲੋ।
ਪਟਵਾਰੀ ਸਾਹਿਬ, ਤੁਸੀਂ ਕੁਰਸੀਆਂ ਤੇ ਕਾਇਮ ਰਹੇ ਕੋਆਪਰੇਟਿਵ ਅਦਾਰੇ, ਅੱਜ ਲੋਕ ਲੁੱਟੇ ਗਏ ਐ, ਜਿਹੜੇ ਲੋਕਾਂ ਨੂੰ ਠੋਕਰਾਂ ਮਿਲੀ।
ਮੈਂ ਪਿੱਛੇ ਹੋ ਜਾਓ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਯਾਰ, ਪਿੱਛੋਂ ਕਰ ਲੋ ਨਾ ਯਾਰ, ਪਿੱਛੋਂ ਕਰ, ਪਿੱਛੋਂ ਕਰ ਲੋ। ਮੈਂ ਕੋਈ ਵੱਡੀ ਗੱਲ ਹੈ?
ਅੱਜ ਕਿਉਂਕਿ
ਆਪਾਂ ਲੜਾਈ ਵੇਖਣੀ ਹੈ ਇਹਨਾਂ ਦੀ।
ਪੱਤਰਕਾਰੀ ਨੂੰ ਵਰਤ ਰਹੇ ਆ, ਇਹ ਪੱਤਰਕਾਰੀ ਨੂੰ ਵਰਤ ਰਹੇ, ਕਾਰਪੋਰੇਟ ਅਦਾਰੇ ਵਿੱਚ ਰਹੇ, ਅੱਜ ਲੋਕ ਸਾਡੇ ਲੁੱਟੇ ਗਏ ਆ।
ਓ ਬਾਈ ਸ਼ਾਂਤੀ ਕਰੋ, ਓ ਸ਼ਾਂਤੀ ਕਰੋ, ਸ਼ਾਂਤੀ ਕਰੋ, ਸ਼ਾਂਤੀ ਕਰੋ, ਸ਼ਾਂਤੀ ਕਰੋ ਬਾਈ, ਸ਼ਾਂਤੀ ਕਰੋ ਬਾਈ, ਸ਼ਾਂਤੀ।
ਨਹੀਂ, ਇਹ ਫਿਰ ਕੋਈ ਇਹਦਾ ਇਹਦਾ ਲਿੰਕ ਹੋਣਾ
ਕਿਆ ਅਸੀਂ ਬੈਂਕ ਅੱਗੇ ਓਏ
ਨਹੀਂ, ਇਹ ਕੋਆਪਰੇਟ ਅਦਾਰੇ ਨਾਲ ਰਹੇ ਆ ਉਧਰ, ਇਹ ਪੱਤਰਕਾਰੀ ਨੂੰ ਵਰਤ ਰਹੇ
ਤਾਂ ਹੀ ਤਾਂ ਹੀ ਇਹਨਾਂ ਨੇ
ਪਿੱਛੇ ਹੋ ਜਾਓ ਯਾਰ,
ਆ। ਸਾਰੇ ਲੋਕ ਉੱਥੇ ਲੁੱਟੇ ਹੋਏ, ਅੱਜ ਵੀ ਫਿਰ ਇੱਕ ਰੁਪਿਆ ਨਹੀਂ ਕਿਸੇ ਦਾ ਮਿਲਿਆ।
ਤੁਸੀਂ ਪਹਿਲੇ ਆਪਣੀ ਗੱਲ ਰੱਖੋ ਬਾਈ, ਬਾਈ,
ਅੱਜ ਬਜ਼ੁਰਗ ਠੋਕਰਾਂ ਖਾਂਦੇ ਫਿਰਦੇ ਉੱਥੇ।
ਓ ਬਾਈ ਓਏ, ਅੱਛਾ ਜੀ, ਹਾਂ
ਸਰ, ਪਬਲਿਕ ਡੀਲਿੰਗ ਚੱਲ ਰਹੀ ਹੈ, ਆਪਾਂ ਨਾ ਕਰੀਏ।
ਤੁਸੀਂ ਤਾਂ ਪਿੱਛੇ ਹੋ ਜਾਓ ਨਾ ਯਾਰ, ਆਪੇ ਕਰ ਲੈਣਗੇ।
ਹਾਂ ਹਾਂ, ਮੇਰੀ ਬੇਨਤੀ ਹੈ ਕਿ ਪਟਵਾਰੀ ਸਾਹਿਬ ਬੜੀ ਸਨਮਾਨਯੋਗ ਹਸਤੀ ਹੈ ਮੋਹਾਲੀ ਸ਼ਹਿਰ ਦੀ।
ਜ਼ਿਆਦਾ ਸਮਝਾਉਣਾ, ਪਿੱਛੇ ਹੋ ਜਾਓ। ਉਹ ਪਿੱਛੇ ਹੋ ਜਾਓ, ਮੈਂ ਆਪੇ ਕਰ ਲੈਣ, ਉੱਤੇ ਚੜ ਜਾਣਗੇ।
ਇਸ ਬੈਂਕ ਦੇ ਅਧਿਕਾਰੀ ਜਾਂ ਕੋਈ ਪੋਲੀਟੀਕਲ ਰਹੇ ਆ, ਉਹਨਾਂ ਦਾ ਪੱਖ ਸੁਣਿਆ ਜਾਵੇ। ਜਿਹੜੇ ਉਹਨਾਂ ਕੋਲ ਪੇਪਰ ਹੈਗੇ ਉਹ ਲਏ ਜਾਣ ਤੇ ਅਸੀਂ ਆਪਣੀ ਗੱਲ 'ਚ ਵਾਧਾ ਕਰਦੇ ਹਾਂ। ਇਹ ਸ਼ਿਕਾਇਤ ਮੇਰੇ ਕੋਲ ਬੈਠ ਕੇ ਤਿਆਰ ਕਰਨ ਪੇਪਰ ਦੇ ਆਧਾਰ ਤੇ, ਉਹ ਸ਼ਿਕਾਇਤ ਸਤਨਾਮ ਸਿੰਘ ਦਾਊ ਕਰੇਗਾ, ਭਾਵੇਂ ਰਣਜੀਤ ਫਰਨਜੀਤ ਜਿਹੜਾ ਮਰਜ਼ੀ ਹੋਵੇ, ਉਹਦਾ ਕਰਾਂਗੇ। ਪਰ ਸਾਡਾ ਅੱਜ ਦਾ ਮੁੱਖ ਮੁੱਦਾ ਵੀ ਬੈਂਕ 'ਚ ਘਪਲਾ ਹੋਇਆ, ਪੇਪਰ ਤੁਹਾਨੂੰ ਦੇਤੇ, ਉਹ 'ਚ A B C D Ranjit ਜਾਂ ਜੱਗਾ ਜਾਂ ਜਿਹੜਾ ਮਰਜ਼ੀ, ਸਭ ਖਿਲਾਫ ਐਕਸ਼ਨ ਹੋਣਾ ਚਾਹੀਦਾ ਤੇ ਇਹਦੀ ਇਨਕੁਆਇਰੀ ਵਿਜੀਲੈਂਸ ਬਿਊਰੋ ਤੋਂ ਕਰਾਏ। ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਨਾ ਤਾਂ ਕੋਈ ਜੱਗਾ ਨਾ ਕੋਈ ਰਣਜੀਤ ਮੇਰਾ ਕੋਈ ਰਿਸ਼ਤੇਦਾਰ ਨਹੀਂ।
ਰਣਜੀਤ ਸਿੰਘ ਕੌਣ ਨੇ ਸਰ? ਹੂ ਰਣਜੀਤ ਸਿੰਘ? ਕੀ ਅਹੁਦਾ ਉਹਨਾਂ ਦਾ?
ਹਾਂਜੀ, ਉਹ ਰਿਟਾਇਰਡ, ਮੈਨੂੰ ਹੁਣ ਪਟਵਾਰੀ ਸਾਹਿਬ ਦੱਸਣ ਤੋਂ ਪਤਾ ਲੱਗਿਆ,
ਸਾਨੂੰ ਨਹੀਂ ਪਤਾ ਰਣਜੀਤ ਸਿੰਘ ਅਹੁਦਾ ਕੀ ਹੈ।
ਤੇ ਅਸੀਂ
ਉਹ ਰਿਟਾਇਰਡ ਮੁਲਾਜ਼ਮ ਹੈ ਬੈਂਕ ਦਾ।
ਕੀ ਨੇ ਮੈਨੇਜਰ ਸੀ?
ਉਹ ਉਹ ਪਟਵਾਰੀ ਸਾਹਿਬ ਦੱਸਣਗੇ, ਇਹ ਪੁਰਾਣੇ ਨੇ, ਉਹ ਉਹ ਰਹੇ ਹੈ।
ਤੁਸੀਂ ਉਹ ਨਾਂ ਤਾਂ ਲਿਆ ਹੁਣੇ, ਦੱਸੋ ਨਾ ਹੁਣ, ਦੱਸੋ ਇੱਕ ਲਾਸਟ ਕੁਐਸਚਨ, ਕੀ ਆਪਾਂ ਕਿਸੇ ਪ- ਸਰਕਾਰੀ ਅਦਾਰੇ ਸਾਹਮਣੇ ਪ੍ਰੈਸ ਕਾਨਫਰੰਸ ਏਦਾਂ ਦਾ ਕਿਓਸ ਕਰ ਸਕਦੇ ਆ?
ਦੇਖੋ ਜੀ, ਹਾਂਜੀ ਜੀ, ਹਾਂ, ਬਿਲਕੁਲ ਕਰ ਸਕਦੇ ਜੀ। ਇਹ ਪਬਲਿਕ ਇਹ ਪਬਲਿਕ ਦੀ ਪਾਰਕਿੰਗ ਹੈ, bank the
ਪਰਮਿਸ਼ਨ ਹੈ? ਇਹ ਪਬਲਿਕ ਪਲੇਸ ਹੈ? Is it public place?
ਇਹ ਕੋਆਪਰੇਟ ਅਦਾਰਾ ਹੈ, ਕੋਆਪਰੇਟ ਅਦਾਰਾ,
ਬੈਂਕ ਦਾ ਅਦਾਰਾ ਗੇਟ ਤੋਂ ਬਾਅਦ ਸਟਾਰਟ ਹੁੰਦਾ। ਬਿਲਕੁਲ ਕਰਾਂਗੇ ਜੀ, ਅਸੀਂ ਐਦਾਂ ਹੀ ਕਰਦੇ ਹਾਂ, ਬੈਂਕ ਦਾ ਗੇਟ ਅੱਗੇ ਹੈ।
ਨਹੀਂ ਭਾਜੀ, ਨਹੀਂ, ਦੇਖੋ ਪਬਲਿਕ ਹਰਾਸ ਹੋ ਰਹੀ ਹੈ।
ਕੋਆਪਰੇਟ ਅਦਾਰਾ ਹੈ।
ਇਹ ਇੱਕ ਆਮ ਗੱਲ ਹੈ, ਆਪਾਂ ਵੀ ਆਪਾਂ ਵੀ ਸ਼ਹਿਰਦਾਰ ਹਾਂ।
ਨਹੀਂ ਨਹੀਂ, ਅਸੀਂ ਕੋਈ ਪਬ- ਅਸੀਂ ਕੋਈ ਡਿਊਟੀ 'ਚ ਵਿਘਨ ਪਾ ਰਹੇ ਹਾਂ? ਬੈਂਕ ਅੰਦਰ ਹੈ, ਗੇਟ ਤੋਂ ਬਾਅਦ ਬੈਂਕ ਸ਼ੁਰੂ ਹੁੰਦਾ, ਗੇਟ ਤੋਂ ਪਹਿਲਾਂ ਬੈਂਕ ਨਹੀਂ ਹੈ। ਅਸੀਂ ਆਪਣੀ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰਦੇ।
ਤੇ ਅਸੀਂ ਲੋਕ ਹਿੱਤ ਮਿਸ਼ਨ ਵੱਲੋਂ ਇਹ ਖੰਡਨ ਕਰਦੇ ਹਾਂ, ਪਟਵਾਰੀ ਸਾਹਿਬ ਦਾ ਇੱਕ ਵੀ ਫੋਟੋ ਵੀਡੀਓ ਦਿਖਾ ਦੇਵੇ ਸਾਡਾ ਕੋਈ ਵਿਧਾਇਕ ਕੋਲ ਕਿਤੇ ਬੰਦਾ ਸਰਕਾਰੀ ਸ਼ਿਕਾਇਤਾਂ ਤੋਂ ਬਿਨਾਂ ਗਿਆ ਹੋਵੇ।
ਚਲੋ, ਹੋਰ ਕੋਈ ਸਵਾਲ ਨਹੀਂ? ਠੀਕ ਹੈ। ਨਹੀਂ ਨਹੀਂ, ਪਟਵਾਰੀ ਸਾਹਿਬ ਨੂੰ ਕਰਨ, ਪਟਵਾਰੀ ਸਾਹਿਬ ਸਨਮਾਨਯੋਗ ਹਸਤੀ ਹੈ।
ਨਹੀਂ, ਤੁਸੀਂ ਕਹੇ ਟੀਮ ਖੜੀ ਕਰਤੀ ਨਾ ਇਹ।
ਨਹੀਂ ਨਹੀਂ, ਪਟਵਾਰੀ ਸਾਹਿਬ ਸਨਮਾਨਯੋਗ ਹਸਤੀ ਹੈ, ਆਪਣੇ ਸ਼ਹਿਰ ਦੀ ਹਸਤੀ ਹੈ, ਉਹਨਾਂ ਨੂੰ ਪੂਰਾ ਹੱਕ ਹੈ। ਹੋ ਸਕਦਾ ਕਿਉਂਕਿ ਉਹ ਪੁਰਾਣੇ ਬੈਂਕ ਨਾਲ ਜੁੜੇ ਰਹੇ, ਅਸੀਂ ਤਾਂ ਹਾਲੇ ਦੋ ਦਿਨ ਤੋਂ ਗੱਲਾਂ ਕਰਦੇ ਹਾਂ। ਉਹਨਾਂ ਕੋਲ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੋਣ ਜਿਹੜੀਆਂ ਛੁਪੀਆਂ ਹੋਈਆਂ, ਉਹ ਪਟਵਾਰੀ ਸਾਹਿਬ ਦੱਸਣ ਤੇ ਅਸੀਂ ਕਹਿੰਦੇ ਖੋਲ ਕੇ ਸਾਹਮਣੇ ਲੈਣ ਤੇ ਸ਼ਿਕਾਇਤਾਂ ਕਰੀਏ। ਇਹ ਸ਼ਿਕਾਇਤ ਮੈਂ ਵੀ ਕਰਾਂਗਾ।
ਲਓ ਜੀ, ਡੈਕਰ ਡੈਕਰ ਰੱਖੋ ਥੋੜੇ।
ਸਾਡੀ ਜਿਹੜੀ ਅੱਜ ਦੀ ਪ੍ਰੈੱਸ ਕਾਨਫਰੰਸ ਹੈ, ਉਹ ਮੋਹਾਲੀ ਕੋਆਪਰੇਟਿਵ ਬੈਂਕ ਜਿਹਦੀਆਂ ਇੱਕੀ ਬ੍ਰਾਂਚਾਂ ਹੈ, ਉਸ ਬ੍ਰਾਂਚਾਂ ਜਿੰਨੇ ਘਪਲੇ ਹੋਏ ਆ ਉਹਦੀ ਸ਼ਿਕਾਇਤ ਮੇਰੇ ਵੱਲੋਂ ਤੇ ਲੋਕ ਹਿੱਤ ਮਿਸ਼ਨ ਵੱਲੋਂ ਕੀਤੀ ਗਈ ਸੀ ਕਿ ਇਸ ਇਸ ਘਪਲੇ 'ਚ ਕਰੋੜਾਂ ਰੁਪਏ ਦੇ ਘਪਲੇ ਹੋਏ ਆ। ਇੱਕ ਸਿਆਲਵਾ ਮਾਜਰੇ ਦੇ ਵਿੱਚ ਐਫ ਆਈ ਆਰ ਠੱਗੀ ਦੇ prevention of corruption act the F I R ਦਰਜ ਹੋਈ ਹੈ। ਜੇ ਜਿਹੜੇ ਅਫਸਰ ਦਾ ਰਿਪੋਰਟ ਦੇ ਮੁਤਾਬਕ ਦੋਸ਼ ਲੱਗਦਾ, ਉਹ ਮੈਨੇਜਰ ਸੀ ਉਹਦੇ ਪ੍ਰਗਤੀ ਜੱਗਾ, ਤੇ ਉਦੋਂ ਹਲੇ ਕਲੀਨ ਚਿੱਟ ਨਹੀਂ ਬੈਂਕ ਵੱਲੋਂ ਦਿੱਤੀ ਗਈ, ਉਸ ਨੂੰ ਐਮਡੀ ਬਣਾ ਦਿੱਤਾ ਗਿਆ। ਤੇ ਇਕੱਲਾ ਇਹ ਅਹ, ਸਿਰਫ ਸਿਆਲਵਾ ਬ੍ਰਾਂਚ ਦਾ ਘਪਲਾ ਨਹੀਂ ਹੈ, ਮੋਹਾਲੀ ਦੇ ਮਿਲਕ ਪਲਾਂਟ ਬ੍ਰਾਂਚ ਦੇ ਵਿੱਚੋਂ ਜਾਲੀ ਹੋਮ ਲੋਨ ਪਾਸ ਕੀਤੇ ਗਏ। ਪ੍ਰੀਤ ਸਿਟੀ ਡਿਵੈਲਪਰ ਹੈ ਜਿਹੜਾ ਡਿਫਾਲਟਰ ਬਿਲਡਰ ਹੈ। ਮੇਰੀ ਜਾਣਕਾਰੀ ਦਾ ਜਿਹੜਾ ਮੈਂ ਰਿਕਾਰਡ ਤੁਹਾਨੂੰ ਸ਼ੇਅਰ ਕਰ ਰਿਹਾ, ਉਹ ਜਿਹੜਾ ਲੋਨ ਹੋਇਆ ਉਹ ਪਲਾਟ ਤੇ ਹੈ ਨਹੀਂ। ਇਹ ਮੇਰਾ ਦੂਜਾ ਦੋਸ਼ ਹੈ। ਤੀਜਾ ਦੋਸ਼ ਹੈ, ਲਗਭਗ ਪਚਵੰਜਾ ਲੱਖ ਰੁਪਏ ਦਾ ਘਪਲਾ ਹੋਇਆ ਇੱਥੇ ਫਰਨੀਚਰ ਤੇ ਰੈਨੋਵੇਸ਼ਨ ਦੇ ਨਾਂ ਤੇ ਮੋਹਾਲੀ ਜ਼ਿਲ੍ਹੇ ਦੀ ਬ੍ਰਾਂਚਾਂ ਦਾ। ਉਹਦੀ ਜਾਂਚ ਰਿਪੋਰਟ ਤੁਹਾਨੂੰ ਦੇ ਰਿਹਾ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਜਿਹੜੇ ਦੋਸ਼ੀ ਹੈ, A B C D, ਜੋ ਵੀ ਜੋ ਵੀ ਬੈਂਕ ਵਾਲੇ ਵੀ ਕਹਿੰਦੇ ਵੀ ਇਹ ਵੀ ਦੋਸ਼ੀ ਹੈ, ਉਹਨਾਂ ਸਾਰਿਆਂ ਖਿਲਾਫ ਵਿਜੀਲੈਂਸ ਬਿਊਰੋ ਜਾਂਚ ਕਰੇ, ਕਿਉਂਕਿ ਜਿਹੜੀ ਬੈਂਕ ਦੀ ਇੰਟਰਨਲ ਜਾਂਚ ਹੈ, ਵਿਜੀਲੈਂਸ ਹੈ, ਉਹ ਇਸ ਕਾਬਲ ਨਹੀਂ ਹੈ ਕਿ ਇਮਾਨਦਾਰੀ ਨਾਲ ਸੱਚਾਈ ਤੱਕ ਪਹੁੰਚ ਸਕੇ। ਇਸ ਕਰਕੇ ਥਰਡ ਪਾਰਟੀ ਵਿਜੀਲੈਂਸ ਬਿਊਰੋ ਤੋਂ ਪੰਜਾਬ ਸਰਕਾਰ ਜਾਂਚ ਕਰਾਏ।
ਕਿਹੜੇ
ਬਾਹਰ ਪ੍ਰੈਸ ਕਾਨਫਰੰਸ ਰੱਖੀ ਆ ਬੈਂਕ ਦੇ ਬਾਹਰ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਆ, ਮੁਲਾਜ਼ਮ ਬਹੁਤ ਸਾਰੇ ਇੱਥੇ ਪ੍ਰੈਸ ਕਾਨਫਰੰਸ ਦੇ ਬਾਹਰ ਵੀ ਆਏ ਨੇ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਸੀ, ਕਿਉਂ ਆਏ ਸੀ?
ਹਾਂਜੀ ਜੀ ਜੀ। ਅਹ ਦੇਖੋ, ਬੈਂਕ ਵਾਲੇ ਮੈਨੂੰ ਇਹ ਲੱਗਿਆ ਕਿ ਜਿਹੜੀ ਇਹਦੀ ਐਮਡੀ ਹੈ, ਆ ਮੈਨੂੰ ਜੇ ਕੱਲ ਦੇ ਪੱਚੀ ਤੋਂ ਤੀਹ ਫੋਨ ਆਏ ਬੈਂਕ ਦੇ ਇੱਕ ਅਫਸਰ ਦੇ, ਮੇਰੇ ਨਾਲ ਸੈਟਿੰਗ ਕਰਨ ਵਾਸਤੇ ਮੀਟਿੰਗਾਂ ਕਰ ਰਿਹਾ, ਮੈਨੂੰ ਪ੍ਰੈਸ਼ਰਾਈਜ਼ ਕਰ ਰਿਹਾ, ਮੇਰੇ ਪਿੰਡ ਤੋਂ ਫੋਨ ਆ ਰਿਹਾ, ਮੈਨੂੰ ਪ੍ਰਾਪਰਟੀ ਡੀਲਰਾਂ ਤੋਂ ਫੋਨ ਆ ਰਿਹਾ, ਮੈਨੂੰ ਦਬਕਾਇਆ ਜਾ ਰਿਹਾ। ਤੇ ਹੁਣ ਆ ਸਮਝ ਲਓ ਸਾਨੂੰ ਦਬਕਾਉਣ ਵਾਸਤੇ ਤਿਆਰੀ ਸੀ ਉਹਨਾਂ ਦੀ। ਤੇ ਮੇਰੀ ਪੰਜਾਬ ਸਰਕਾਰ ਤੋਂ ਮੰਗ ਹੈ, ਇਹ ਜਿੰਨੇ ਬੈਂਕ ਦੇ ਮੁਲਾਜ਼ਮ ਬਾਹਰ ਆਏ ਆ, ਇਹ ਬੈਂਕ ਦੇ ਅਧਿਕਾਰੀ ਆ, ਤਨਖਾਹ ਲੈਂਦੇ ਆ, ਉਹ ਡਿਊਟੀ ਛੱਡ ਕੇ ਬਾਹਰ ਕਿਵੇਂ ਆਏ, ਉਹਦੀ ਜਾਂਚ ਕੀਤੀ ਜਾਵੇ, ਉਹਦੇ ਐਕਸ਼ਨ ਲਿਆ ਜਾਵੇ।
ਘਪਲਾ ਦਬਾਅ ਦਬਾਅ ਕੌਣ ਰਿਹਾ ਤੇ ਕਦੋਂ ਹੋਇਆ ਸੀ?
ਦੇਖੋ ਜੀ, ਇਹ ਘਪਲਾ ਪਿਛਲੇ ਪੰਦਰਾਂ ਕੁ ਸਾਲ ਤੋਂ ਲਗਾਤਾਰ ਹੋਇਆ, ਤਾਂ ਹੀ ਐਫ ਆਈ ਆਰ ਭਾਵੇਂ ਹੁਣ ਹੋਈ ਹੈ, ਰਿਪੋਰਟ ਭਾਵੇਂ ਹੁਣ ਹੋਈ ਹੈ, ਪਰ ਇਹ ਵੀ ਹੋਇਆ ਘਪਲਾ ਕਿ ਲੋਕਾਂ ਦੇ ਖਾਤੇ 'ਚ ਪੈਸੇ ਕਢਾ ਕੇ ਖੁਰਦ-ਬੁਰਦ ਕਰ ਦਿੱਤੇ ਗਏ, ਜਦ ਰੌਲਾ ਪੈ ਗਿਆ ਤਾਂ ਜਮ੍ਹਾਂ ਕਰਾ ਦਿੱਤੇ ਗਏ। ਇਹ ਵੀ ਘਪਲੇ ਦੱਸਾਂ।
ਪਟਵਾਰੀ ਸਾਹਿਬ ਕਹਿੰਦੇ ਜਿਹਨੇ ਘਪਲਾ ਕਰਿਆ ਉਹਦਾ ਨਾਮ ਨਹੀਂ ਲੈ ਰਹੇ, ਕਹਿੰਦੇ ਕਰਿਆ ਨਹੀਂ ਉਹਦਾ ਨਾਮ ਲੈ।
ਟੋਟਲ ਘਪਲਾ ਕਿੰਨੇ ਦਾ?
ਹਾਂ, ਮੈਂ ਜਿਹੜਾ ਨਾਮ ਲਵਾਂਗਾ ਉਹੀ ਲਵਾਂਗਾ ਜੋ ਬੈਂਕ ਦਾ ਰਿਕਾਰਡ ਹੈ। ਬੈਂਕ ਦਾ ਰਿਕਾਰਡ ਬਾਰਾਂ ਤਰੀਕ ਦਾ ਹੈ। ਆ ਬੈਂਕ ਨੇ ਚਿੱਠੀ ਲਿਖੀ ਹੈ, ਮੈਂ ਉਹਦਾ ਨਾਮ ਲਿਖਿਆ। ਚਿੱਠੀ ਦੇ ਦੋ ਨੰਬਰ ਪੇਜ ਤੇ ਟੌਪ ਤੇ ਪ੍ਰਗਤੀ ਜੱਗਾ ਦਾ ਨਾਮ ਹੈ। ਦੋਸ਼ ਮੈਂ ਇਹ ਲਗਾ ਰਿਹਾ, ਆਰੋਪ ਆਰੋਪ ਇਹ ਲਾ ਰਿਹਾ, ਇਹਨਾਂ ਦੀ ਬੈਂਕ ਦੀ ਕਮੇਟੀ ਨੇ ਲਾਇਆ ਕਿ ਉਹ ਪਹਿਲੇ ਜ਼ਿਲ੍ਹਾ ਮੈਨੇਜਰ ਸੀ, ਉਹਨਾਂ ਨੂੰ ਐਮਡੀ ਬਣਾ ਦਿੱਤਾ ਗਿਆ, ਤੇ ਦੂਜੇ ਪਾਸੇ ਬੈਂਕ ਲਿਖ ਰਿਹਾ ਬਾਰਾਂ ਤਰੀਕ ਨੂੰ ਦੋਸ਼ੀ ਹੈ।
ਇਹਨਾਂ ਦੀ ਕਮੇਟੀ ਨੇ ਪਾਇਆ।
ਆਹ ਲਓ, ਆਹ ਰਿਪੋਰਟ ਹੈ, ਇਹ ਇਹ ਹੈ ਜੀ ਗੱਲ।
ਟੋਟਲ ਘਪਲਾ ਕਿੰਨੇ ਦਾ? ਟੋਟਲ
ਟੋਟਲ ਘਪਲਾ ਦੇਖੋ ਏਜੰਸੀ ਦੱਸੇ ਕਿ ਮੈਨੂੰ ਪਤਾ ਨਹੀਂ ਕੁਝ ਕਰੋੜਾਂ ਦਾ, ਕਿਉਂਕਿ ਜਿਹੜੀ ਰਿਪੋਰਟ ਹੈ ਇਹਦੇ ਵਿੱਚ ਐਚ ਤਿੰਨ ਸੌ ਕੁਛ ਲੱਖ ਦਾ, ਮਤਲਬ ਲਗਭਗ ਤਿੰਨ ਕਰੋੜ ਦਾ ਤਾਂ ਇੱਕ ਬ੍ਰਾਂਚ ਦਾ ਹੀ ਦੱਸਿਆ ਗਿਆ। ਇਹ ਇਹ ਹੈ
ਤੇ ਜਿਹੜੇ ਪਟਵਾਰ
ਪਟਵਾਰੀ ਸਾਹਿਬ ਕਹਿੰਦੇ ਤੁਹਾਨੂੰ ਨੋ ਆਇਆ, ਨੋਟਿਸ ਆਇਆ ਸੀ ਵੀ ਜਦੋਂ ਇਹ ਬੁਲਾਇਆ ਸੀ ਉਨੱਤੀ ਤਰੀਕ ਨੂੰ, ਤੁਸੀਂ ਪਹਿਲਾਂ ਪ੍ਰੈਸ ਕਾਨਫਰੰਸ
ਜੀ। ਜੀ ਦੇਖੋ, ਏਦਾਂ ਜਿਹਨੇ ਮੈਨੂੰ ਬੁਲਾਇਆ ਉਹ ਬੈਂਕ ਦਾ ਮੁਲਾਜ਼ਮ ਹੈ। ਮੈਨੂੰ ਬੈਂਕ ਦੇ ਮੁਲਾਜ਼ਮ ਤੇ ਭਰੋਸਾ ਹੀ ਨਹੀਂ, ਉਹ ਠੱਗਣ ਨਾਲ ਪਹਿਲੇ ਮਿਲਿਆ ਹੋਇਆ। ਜੇ ਅਸੀਂ ਰੌਲਾ ਨਾ ਪਾਉਂਦੇ, ਇਹ ਬੈਂਕ ਦੇ ਉਹਨਾਂ ਅਫਸਰਾਂ ਦਾ ਕੰਮ ਸੀ ਕੱਢ ਕੇ ਬਾਹਰ ਲੈਂਦੇ ਤੇ ਪਰਚਾ ਦਰਜ ਕਰਾਉਂਦੇ। ਮੈਂ ਉਹਨਾਂ ਦਾ ਨੌਕਰ ਥੋੜੀ ਹੈ। ਹਾਂ, ਜੋ ਮੈਂ ਬੈਂਕ ਨੂੰ ਦੇਣਾ ਹੈ, ਜਦੋਂ ਇਨਕੁਆਇਰੀ ਪੰਦਰਾਂ ਦਿਨ ਬਾਅਦ ਇਹ ਦਵਾ ਦੇਣਾ, ਉਹ ਮੈਂ ਅੱਜ ਨਸ਼ਰ ਕਰ ਰਿਹਾ। ਇਹ ਮੈਂ ਇਨਕੁਆਇਰੀ ਅਫਸਰ ਨੂੰ ਦਵਾਂਗਾ ਸਾਰੇ ਪੇਪਰ, ਉਹਦੇ ਤੇ ਰਿਕਾਰਡ ਦੇ ਸਕਦਾ।
ਪਟਵਾਰੀ ਸਾਹਿਬ ਦਾ ਪੱਖ ਰੱਖਿਆ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਉਹ ਪੱਤਰਕਾਰ ਤੌਰ ਤੇ ਆਏ ਨੇ ਜਾਂ ਬੈਂਕ ਵੱਲੋਂ?
ਨਹੀਂ, ਉਹਨਾਂ ਨੇ ਕਿਹਾ ਕਿ ਮੈਂ ਬੈਂਕ ਦਾ ਇੱਕ ਚੁਣਿਆ ਹੋਇਆ ਅਧਿਕਾਰੀ ਹੈ, ਜੋ ਵੀ ਉਹਨੇ ਬੋਲਿਆ, ਵਾਈਸ ਪ੍ਰੈਜ਼ੀਡੈਂਟ ਰਹੇ ਆ। ਮੈਨੂੰ ਲੱਗਦਾ ਵੀ ਉਹ ਅਨਅਫੀਸ਼ੀਅਲੀ ਬੈਂਕ ਦਾ ਪੱਖ ਰੱਖ ਦੱਸ ਰਹੇ ਸੀ, ਮੈਨੂੰ ਇਹ ਲੱਗਦਾ। ਪਰ ਅਸਲ ਗੱਲ ਜਿਹੜੇ ਅੱਗੇ ਦਾ ਐਮਡੀ ਬੈਠੀ ਹੈ ਪ੍ਰਗਤੀ ਜੱਗਾ, ਉਹਦਾ ਉੱਪਰ ਫਸਟ ਫਲੋਰ ਤੇ ਆਫਿਸ ਹੈ, ਉਹ ਉਹਦਾ ਬਿਆਨ ਦੇਣਾ ਬਣਦਾ। ਜੇ ਫਿਰ ਵੀ ਅਸੀਂ ਗਲਤ ਹੈ ਤਾਂ ਬੈਂਕ ਅਫੀਸ਼ੀਅਲ ਲੈਟਰ ਪੈਡ ਤੇ ਆਪਣੀ ਪ੍ਰੈਸ ਸਟੇਟਮੈਂਟ ਸਾਡੇ ਬਰਾਬਰ ਜਾਰੀ ਕਰ ਸਕਦਾ। ਦੂਜਾ, ਜੇ ਅਸੀਂ ਗਲਤ ਆਰੋਪ ਲਾਏ ਆ ਤਾਂ ਸਤਨਾਮ ਸਿੰਘ ਦਾਓ, ਪ੍ਰਧਾਨ ਪੰਜਾਬ ਇੰਗਲਿਸ਼ ਕਰਪਸ਼ਨ ਨੂੰ ਅੱਜ ਹੀ ਲੀਗਲ ਨੋਟਿਸ ਭੇਜਿਆ ਜਾਵੇ ਤੇ ਮੇਰੇ ਤੇ ਡੈਫਰਮੇਸ਼ਨ ਦਾ ਕੇਸ ਕੀਤਾ ਜਾਵੇ।
ਐਫ I R ਜਿਹੜਾ ਹੈ ਨਹੀਂ ਉਹਦਾ ਨਾਂ ਹੈ, ਜਿਹੜਾ ਸੀਗਾ ਉਹਦਾ ਉਹਦਾ ਨਾਂ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਇਸ ਬੈਂਕ ਦੀਆਂ ਜਿਹੜੇ ਇੱਕੀ ਬ੍ਰਾਂਚਾਂ ਦੇ ਜਿਨ੍ਹਾਂ ਵਿੱਚ ਘਪਲੇ ਹੋਏ ਨੇ, ਉਦੋਂ ਪ੍ਰੀਤੀ ਜ- ਅ, ਪ੍ਰੀਤੀ ਜੱਗਾ ਉਦੋਂ ਨਹੀਂ ਸੀ ਐਮਡੀ?
ਨਾ ਨਾ ਨਾ, ਉਹ ਤਾਂ ਪੰਜ ਸਾਲ ਬਾਅਦ ਦੀ ਗੱਲ।
ਅੱਛਾ, ਹੂੰ, ਠੀਕ ਹੈ।
ਉਹ ਜ- ਉਹ ਵੀਹ ਚ ਬੰਦ ਤੋਂ ਚਲੀ ਗਈ।
ਹੂੰ
ਬਾਈ ਤੋਂ ਪੱਚੀ ਦੇ ਵਿੱਚ, ਬਾਈ ਤੋਂ ਤੇਈ ਤੱਕ ਇਹ ਘਪਲੇ ਦੀ ਗੱਲ ਸ਼ੁਰੂ ਹੋ, ਇਹ ਵੀ ਹੈੱਡ ਆਫਿਸ ਤੋਂ ਆਈ।
ਹੂੰ
ਉਹਨਾਂ ਨੇ ਇਹਦੀ ਇਨਕੁਆਇਰੀ ਮਾਰ ਕਰੀ, ਇਨਕੁਆਇਰੀ ਮਾਰ ਕਰਕੇ ਇਹ ਲੱਗੇ ਵੀ ਤਾਂ ਬਹੁਤ ਪੈਸੇ ਖਾਈ ਫਿਰਦਾ, ਤੇ ਉਹਨਾਂ ਨੇ ਉਹਦੀ ਇਨਕੁਆਇਰੀ ਕਰਕੇ ਐਫ ਆਈ ਆਰ ਪੱਚੀ ਦੇ ਵਿੱਚ ਐਫ ਆਈ ਆਰ ਦਰਜ ਹੋਈ, ਉਹ ਵੀਹ ਦੇ ਵਿੱਚ ਉਹ ਤੋਂ ਬਦਲੀ ਹੋਈ ਉਹਦੀ
ਹੂੰ ਹੂੰ
ਜੀ। ਤੇ ਫਿਰ ਜਿਹੜੇ ਬੰਦੇ ਤੇ ਇਹ ਪੂਰਾ ਇਲਜ਼ਾਮ ਹੈ, ਤੁਸੀਂ ਕਿਹਾ ਵੀ ਕੁਝ ਪੈਸੇ ਵਾਪਸ ਵੀ ਆ ਗਏ ਨੇ, ਹਨਾ, ਤਾਂ ਕੀ ਸਰਕਾਰ ਨੇ ਉਸ ਤੇ ਸਖਤ ਕਾਰਵਾਈ ਕੀਤੀ?
ਕਰੀ। ਉਹਦੇ ਉਹਦੇ ਕੇਸ 'ਚ ਦਰਜ ਹੋਇਆ ਹੋਇਆ, ਉਹਦੇ ਕੇਸ ਦਰਜ ਹੋਇਆ ਹੋਇਆ, ਉਹ ਤਾਂ ਚੱਲ ਰਿਹਾ ਕੇਸ।
ਜੀ। ਤੇ ਬਾਕੀ ਜਿਹੜੇ ਆਮ ਲੋਕ ਆ, ਇੱਥੇ ਮੇਨ ਗੱਲ ਇਹ ਹੈ, ਦੇਖੋ ਤੁਸੀਂ ਬੈਂਕ ਦੇ ਵਿੱਚ ਰਹੇ ਹੋ, ਕੋਆਪਰੇਟਿਵ ਬੈਂਕ ਜਿਹੜਾ ਅਜਿਹਾ ਬੈਂਕ ਹੈ, ਹਰ ਪਿੰਡ ਦੇ ਵਿੱਚ ਇਹਦੀ ਬ੍ਰਾਂਚ ਹੈ ਸਰਕਾਰੀ, ਹਨਾ। ਕਿਸਾਨ ਨੇ ਵਿਚਾਰੇ ਤਕਰੀਬਨ ਤਕਰੀਬਨ ਹਰ ਪਿੰਡ ਦੇ ਵਿੱਚ ਕੋਆਪਰੇਟਿਵ ਬੈਂਕ ਹੈ ਨਾ।
ਨਹੀਂ, ਹਰ ਪਿੰਡ 'ਚ ਨਹੀਂ, ਹਰ ਪਿੰਡ
ਕਿਸਾਨਾਂ ਦੇ ਮੋਸਟਲੀ ਜਿਹੜੇ ਹੁੰਦੇ ਨੇ ਖਾਤੇ, ਉਹ ਇਸੇ ਬੈਂਕ ਦੇ ਵਿੱਚ ਹੁੰਦੇ ਨੇ। ਕਿਸਾਨ ਬੜੇ ਭਰੋਸੇ ਦੇ ਨਾਲ ਜਾਂ ਆਮ ਲੋਕ ਬੜੇ ਭਰੋਸੇ ਦੇ ਨਾਲ ਮੈਨੇਜਰ ਦੇ ਨਾਲ ਗੱਲਬਾਤ ਕਰਨ ਦੇ ਲਈ ਆਉਂਦੇ ਨੇ, ਪਰ ਜਦੋਂ ਆਮ ਲੋਕਾਂ ਦੇ ਨਾਲ ਇਹ ਸਭ ਕੁਝ ਹੁੰਦਾ ਹੈ।
ਮੈਂ ਤਾਂ ਕਹਿਣਾ ਜੀ ਬੜੀ ਬਿਲਕੁਲ ਉਹਦੇ ਉਹਨੂੰ ਉਹਨੂੰ ਉਹਦੇ ਕੇਸ ਦਰਜ ਹੋਵੇ, ਉਹਨੂੰ ਸਜ਼ਾ ਹੋਵੇ, ਉਹਦੇ ਖਿਲਾਫ ਉਹਦੇ ਘਪਲੇ ਨੂੰ ਨੰਗਾ ਕਰਿਆ ਜਾਵੇ। ਇਹ ਤਾਂ ਕੰਮ ਮਕਸਦ ਹੀ ਹੋ ਰਿਹਾ ਵੀ ਆ ਤੇ ਆਏ ਨੇ, ਉਹਨੂੰ ਬਚਾਉਣ ਲਈ ਆਏ ਨੇ ਜਿਹੜਾ ਕਰਨ ਵਾਲਾ, ਤੇ ਦੂਜੇ ਪਾਸੇ ਆ ਗਏ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਘਪਲੇ ਨੂੰ ਜ਼ਾਹਿਰ ਕਰਨ ਲਈ ਨਹੀਂ ਹੈ, ਇਹ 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 ਉਹਦੀ ਬਦਲੀ ਬਦਲੀ ਕਰਾਉਣਾ।
ਨਾ, ਇਹ ਤਾਂ ਉਹ ਬਦਲੀ ਉਹਦੀ ਬਦਲੀ ਕਰਾਉਣ ਆਏ, ਉਹਦਾ ਬਦਲੀ ਕਰਾਉਣ ਆਏ ਨੇ, ਇਹ ਕੰਮ ਹੈ।
ਠੀਕ ਹੈ।
ਮੈਂ ਅਜੇ ਕੁਮਾਰ ਸੈਣੀ ਹਾਂ ਜੀ, ਮੈਂ ਮੈਨੇਜਰ ਹਾਂ ਜੀ ਕੋਆਪਰੇਟਿਵ ਬੈਂਕ ਲਾਂਡਰਾ ਵਿੱਚ ਬ੍ਰਾਂਚ ਮੈਨੇਜਰ ਹਾਂ ਜੀ।
ਹਾਂਜੀ, ਕੀ ਉਹਦਾ ਜੀ?
ਮੈਂ ਮੈਂ ਅੱਜ ਆਪਣੇ ਆਫਿਸ ਦੇ ਕੰਮ ਵਾਸਤੇ ਹੈੱਡ ਆਫਿਸ ਆਇਆ ਸੀਗਾ ਤੇ ਜਦੋਂ ਦੇਖਿਆ ਵੀ ਥੱਲੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਤੇ ਦਸ ਮੈਂ ਨੀਚੇ ਆਇਆ ਤੁਹਾਡੇ ਕੋਲ ਮੈਂ। ਤੇ ਗੱਲ ਇਹ ਹੈ ਜੀ, ਦੇਖੋ ਮੈਂ ਹੈਗਾ ਬੈਂਕ ਦਾ EMPLOYEE, ਮੈਂ ਡੈਡੀਕੇਟਿਡ ਆਪਣੇ ਬੈਂਕ ਦੇ ਪ੍ਰਤੀ, ਓਨੈਸਟਲੀ ਜੌਬ ਕੀਤੀ ਹੈ, ਤੇਤੀ ਸਾਲ ਦੀ ਮੇਰੀ ਜੌਬ ਹੋ ਚੁੱਕੀ ਹੈ, ਬੇਦਾਗ ਨੌਕਰੀਆਂ ਕੀਤੀਆਂ ਅਸੀਂ ਜੀ। ਜੋ ਵੀ ਸਾਡੇ ਬੈਂਕ ਦੇ ਵਿੱਚ ਪਿਛਲੇ ਦੋ ਸਾਲ ਤੋਂ ਵਾਪਰਿਆ, ਬਹੁਤ ਹੀ ਮੰਦਭਾਗੀ ਘਟਨਾ ਸੀ, ਉਹ ਬੈਂਕ ਦੇ ਲੈਵਲ ਤੇ ਵੀ ਔਰ ਕਸਟਮਰ ਦੇ ਲੈਵਲ ਤੇ ਵੀ। ਇਹ ਨਹੀਂ ਸੀ ਹੋਣਾ ਚਾਹੀਦਾ। ਦੋਸ਼ੀ ਬੰਦੇ ਨੂੰ ਸਜ਼ਾ ਮਿਲਦੀ ਹੈ ਜੀ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਸ਼ਾਇਦ ਉਹਨਾਂ ਦੀ ਹੁਣ ਬੇਲ ਹੋਈ ਹੈ ਲਾਸਟ ਮੰਥ ਜਾਂ ਪਤਾ ਕਨਫਰਮ ਨਹੀਂ ਹੈ ਮੈਨੂੰ, ਕਹਿੰਦੇ ਬੇਲ ਹੋ ਗਈ ਉਹਦੀ। ਬੈਂਕ ਵੱਲੋਂ ਬਹੁਤ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਨੇ ਵੀ ਕਸਟਮਰ ਸਾਡਾ ਜਿਹੜਾ ਸਾਡੇ ਨਾਲ ਜੁੜਿਆ ਉਹ ਸਾਡੇ ਨਾਲ ਜੁੜਿਆ ਹੀ ਰਹੇ। ਇੱਕ ਬੰਦੇ ਦੀ ਗਲਤੀ ਕਰਕੇ ਅਸੀਂ ਸਾਰੇ ਬੈਂਕ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਇਹ ਸਿਰਫ ਕੋਆਪਰੇਟਿਵ ਬੈਂਕ ਦੇ ਵਿੱਚ ਗਬਨ ਨਹੀਂ ਹੋਏ, ਗਬਨ ਤਾਂ ਸ਼ੁਰੂ ਤੋਂ ਹੁੰਦੇ ਆਏ, ਅਸੀਂ ਰੋਕ ਵੀ ਨਹੀਂ ਸਕਦੇ ਹੁਣ ਸਾਰੇ ਬੈਂਕ ਨੂੰ।
ਸਾਰੇ ਬੈਂਕਾਂ 'ਚ ਹੁੰਦੇ ਆ, ਬਟ ਮੈਨੇਜਮੈਂਟ
ਅਸੀਂ ਅਸੀਂ ਐਪਰੀਸ਼ੀਏਟ ਨਹੀਂ ਕਰ ਰਹੇ ਇਸ ਚੀਜ਼ ਨੂੰ, ਅਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦੇ ਵੀ ਗਬਨ ਹੋਣੇ ਚਾਹੀਦੇ।
ਹਾਂ
ਕਿਉਂਕਿ
ਸਰ, ਇੱਕ ਬੰਦਾ ਘਰ 'ਚ ਵੀ ਮਾੜਾ ਹੁੰਦਾ ਹੈਗਾ, ਇੱਕ ਬੰਦਾ ਹਰ ਘਰ 'ਚ ਵੀ ਮਾੜਾ ਹੁੰਦਾ
ਸਰ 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 ਤੁਹਾਡੇ ਮੈਨੇਜਰ ਨੇ ਅਗਰ ਘਪਲਾ
ਇੱਕ ਮਿੰਟ
ਹੈਗਾ।
ਕੀਤਾ ਹੈ, ਉਹਦੀ ਪ੍ਰਾਪਰਟੀ ਅਟੈਚ ਕਰਨ ਵਾਸਤੇ ਬੈਂਕ ਐਗਰੀ ਹੈ ਜਾਂ ਕਰੇਗਾ?
ਜੀ ਬਿਲਕੁਲ ਸਰ, ਦੇਖੋ ਇਹ ਇਹ ਸਰ ਦੇਖੋ ਇਹਦੇ ਵਿੱਚ ਹੁੰਦਾ ਬੈਂਕ ਜੋ ਕਰ ਰਿਹਾ ਉਹ ਕਰ ਰਿਹਾ, ਹਾਂ, ਉਹ ਕਰ ਰਿਹਾ।
ਆਮ ਬੰਦਾ ਲੋਨ ਲੈਂਦਾ ਜੀ, ਪ੍ਰਾਪਰਟੀ ਅਟੈਚ ਹੋ ਜਾਂਦੀ ਹੈ।
ਜੋ ਵੀ ਹੋਏਗਾ, ਅਗਰ ਪ੍ਰਾਪਰਟੀ ਹੋਏਗੀ, ਡੈਫੀਨੇਟਲੀ ਅਟੈਚ ਹੋਏਗੀ, ਕਲਪ੍ਰਿਟ ਨੂੰ ਤਾਂ ਸਜ਼ਾ ਮਿਲੇਗੀ, ਕਿਉਂਕਿ ਕੋਰਟ ਵਿੱਚ ਕੇਸ ਹੈ। ਕੋਰਟ ਨੇ ਜੋ ਆਰਡਰ ਕਰਨੇ, ਆਪਣੇ ਆਪ ਇੰਪਲੀਮੈਂਟ ਹੋ ਜਾਣੇ, ਬੈਂਕ ਨੂੰ ਕਰਨੇ ਹੀ ਪੈਣਗੇ ਸਰ।
ਅੱਛਾ, ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਲੰਬਾ ਸਮਾਂ ਮੈਨੇਜਰ ਰਹੇ ਨੇ ਜੀ, ਜਿਹੜੇ ਮੈਨੇਜਰ ਉੱਥੇ ਸੀ ਜਸਵੀਰ ਸਿੰਘ,
ਜੀ, ਹੁਣ ਜੀ। ਹਾਂ, ਯੈਸ ਯੈਸ
ਜਿਵੇਂ ਉਹਦੀ ਬਦਲੀ ਬਦਲੀ ਕਰ ਦਿੱਤੀ
ਉਹਨਾਂ
ਯੈਸ।
ਜਾਂਦੀ ਸੀ ਬੈਂਕ ਨੇ।
ਉਹ ਬਦਲੀ ਕਿਉਂ ਨਹੀਂ ਕੀਤੀ ਗਈ? ਇਸ ਵਾਸਤੇ ਕੀ ਦੋਸ਼ੀ ਆਪਣੇ ਮੈਨੇਜਮੈਂਟ ਹੈ?
ਦੇਖੋ ਸਰ, ਇਹ ਇਹਦਾ ਇਹਦਾ ਮੈਨੇਜਮੈਂਟ ਨੂੰ ਹੀ ਆਪਾਂ ਪੁੱਛ ਸਕਦੇ ਨਾ ਵੀ ਉਹਨਾਂ ਨੇ ਕਿਉਂ ਨਹੀਂ ਬਦਲੀ ਕੀਤੀ।
ਕਿੰਨੀ ਦੇਰ ਬਾਅਦ ਵੈਸੇ ਹੋ ਸਕਦੀ ਬਦਲੀ ਹੋਣੀ ਚਾਹੀਦੀ ਹੈ?
ਤੇ ਸਾਡੇ ਦੇਖੋ ਸਟਾਫ ਦੀ ਕਮੀ ਹੈ ਜੀ, ਸਟਾਫ ਸਾਡੇ ਕੋਲ ਹੈ ਨਹੀਂਗਾ ਜੀ।
ਹੂੰ ਹੂੰ
ਸਿੰਗਲ ਸਿੰਗਲ ਬ੍ਰਾਂਚ ਦੇ ਅਸੀਂ ਕੰਮ ਕਰ ਰਹੇ ਹਾਂ ਜੀ।
ਹੂੰ
ਇੱਕ ਇੱਕ ਬੰਦੇ ਦੇ ਉੱਪਰ ਫਾਲਤੂ ਦਾ ਲੋਡ ਸਾਡੇ ਉੱਪਰ ਪਿਆ ਜੀ।
ਸਾਹਮਣੇ ਦੇਖੋ। ਨਹੀਂ, ਸਸਪੈਂਡ ਕਰਨ ਦੀ ਬਜਾਏ ਬਦਲੀਆਂ ਕਰਕੇ ਸਾਰਿਆ ਜਾਂਦਾ, ਇਹ ਆਪਣੇ ਆਪ 'ਚ ਗਲਤੀ ਕਰੀਏ।
ਨਹੀਂ, ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ, ਬਿਲਕੁਲ ਨਹੀਂ।
ਬਦਲੀ ਬੰਦੇ ਦੀ ਕਿਤੇ ਹੋਰ ਕਰੀਏ ਜਿਨ੍ਹਾਂ ਨੇ
ਪਹਿਲਾਂ ਕੀਤੀ ਸੀ ਵਿੱਚ ਇੱਕ
ਨਹੀਂ, ਮੈਨੇਜਮੈਂਟ
ਸਕੈਂਡਲ ਕੀਤਾ।
ਵਾਰੀ ਬਦਲੀ ਹੋਈ ਵੀ ਸੀ ਉਹਦੀ,
ਦੇਖੋ, ਅਸੀਂ ਬ੍ਰਾਂਚਾਂ ਵਿੱਚ ਕੰਮ ਕਰਦੇ ਆ, ਬਟ ਇਹ ਆ ਵੀ ਮੈਨੇਜਮੈਂਟ ਲੈਵਲ ਤੇ ਕੀ ਹੋ ਰਿਹਾ, ਇਹਦੇ ਵਿੱਚ ਸਾਨੂੰ ਦੇਖੋ।
ਪਰ ਉਦੋਂ ਕੋਈ ਸਾਹਮਣੇ ਨਹੀਂ ਆਇਆ
ਠੀਕ ਹੈ, ਚਲੋ ਠੀਕ ਹੈ ਜੀ, ਠੀਕ।
ਸਰ ਸਰ ਤੁਸੀਂ।
ਸੀਗਾ।